ਸਾਰਿਆਂ ਨੂੰ ਜੈ ਮਸੀਹ ਦੀ। ਮੈਂ Pastor Sonu ਔਰ ਮੈਂ ਵਿਸ਼ਵਾਸ ਕਰਦਾ ਕਿ ਤੁਸੀਂ ਸਾਰੇ ਹੀ ਪਰਮੇਸ਼ਰ ਦੇ ਨਾਮ ਵਿੱਚ ਸਲਾਮਤ ਹੋ। ਔਰ ਅੱਜ ਅਸੀਂ ਇੱਕ ਮੁੱਦੇ ਨੂੰ ਦੇਖ ਰਹੇ ਹਾਂ ਕਿ ਜਿਹੜਾ ਮੁੱਦਾ ਭਖਿਆ ਹੋਇਆ ਹੈ ਅਪੋਸਟਲ ਜੀ ਨੂੰ, ਸਾਡੇ ਸਪਿਰਚੁਅਲ ਫਾਦਰ ਪਾਸਟਰ ਅੰਕੁਰ ਯੂਸਫ ਨਰੂਲਾ ਜੀ ਨੂੰ ਲੈ ਕੇ, ਜਿਸ ਤਰ੍ਹਾਂ ਭਾਨੇ ਸਿੱਧੂ ਨੇ ਟਿੱਪਣੀ ਕੀਤੀ ਆ, ਉਹਨਾਂ ਦਾ ਪੁਤਲਾ ਫੂਕਿਆ ਵਾ, ਇਹ ਬੜੀ ਹੀ ਮੰਦਭਾਗੀ ਘਟਨਾ। ਔਰ ਅਸੀਂ ਨਹੀਂ ਚਾਹੁੰਦੇ ਕਿ ਜਿਵੇਂ ਭਾਨਾ ਸਿੱਧੂ ਨੇ ਇਹ ਪ੍ਰਚਾਰ ਕਰਕੇ ਉਹਨਾਂ ਦੇ ਖਿਲਾਫ ਇਹ ਪੁਤਲਾ ਫੂਕ ਕੇ ਤੇ ਜੋ ਪੰਜਾਬ 'ਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਕ੍ਰਿਸਚਨ ਲੋਕ ਜਿਹੜੇ ਆ, ਸ਼ਾਂਤਮਈ ਲੋਕ ਆ, ਅਸੀਂ ਨਹੀਂ ਚਾਹੁੰਦੇ ਕਿ ਕੋਈ ਕਿਸੇ ਤਰ੍ਹਾਂ ਦਾ ਗੁੱਸਾ, ਕੋਈ ਲੜਾਈ ਝਗੜਾ ਜਿਹੜਾ ਪੰਜਾਬ ਦੇ ਵਿੱਚ ਹੋਵੇ। ਇਹਨਾਂ ਲੋਕਾਂ ਨੂੰ ਹਮੇਸ਼ਾ ਟਾਰਗੇਟ ਕੀਤਾ ਜਾਂਦਾ ਵਾ, ਮਸੀਹ ਲੋਕਾਂ ਨੂੰ, ਔਰ ਮਸੀਹ ਲੋਕਾਂ ਉੱਤੇ ਹੀ ਉਂਗਲਾਂ ਚੁੱਕੀਆਂ ਜਾਂਦੀਆਂ ਨੇ ਕਿ ਤੁਸੀਂ ਧਰਮ ਬਦਲਦੇ ਹੋ, ਤੁਸੀਂ ਆਹ ਕਰਦੇ ਹੋ, ਤੁਸੀਂ ਇਹ ਕਰਦੇ ਹੋ। ਪ੍ਰੂਫ ਕੋਈ ਨਹੀਂ ਆ। ਸਾਰਿਆਂ ਨੇ ਆਣ ਕੇ, ਪਹਿਲਾਂ ਮਿਨਹਾਸ ਆਇਆ ਸੀ, ਫਿਰ ਹੁਣ ਭਾਨਾ ਸਿੱਧੂ ਆ ਗਿਆ, ਨਾਲ ਹੋਰ ਵੀ ਬਹੁਤ ਸਾਰੇ। ਪ੍ਰੂਫ ਕੋਈ ਨਹੀਂ ਆ, ਬਸ ਦੂਰੋਂ ਦੂਰੋਂ ਰੌਲਾ ਪਾਉਣ ਵਾਲੇ ਲੋਕ ਨੇ ਤੇ ਇੰਜ ਚੰਗਾ ਨਹੀਂ ਲੱਗਦਾ। ਜੋ ਤੁਸੀਂ ਪੰਜਾਬ ਦੇ ਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਆ, ਇਹਦਾ ਹੋ ਸਕਦਾ ਕਿ ਤੁਸੀਂ ਨਹੀਂ ਜਾਣਦੇ ਕਿ ਇਸ ਜਿਹੜੀ ਅੱਗ ਨੂੰ ਤੁਸੀਂ ਲਾਇਆ ਵਾ, ਇਸ ਅੱਗ ਦੇ ਨਾਲ ਕਿੰਨਾ ਲੋਕਾਂ ਨੂੰ ਨੁਕਸਾਨ ਪਹੁੰਚ ਸਕਦਾ। ਬਹੁਤ ਸਾਰੇ ਵਿਚਾਰੇ ਲੋਕ ਨੇ ਜਿਹੜੇ ਇਸ ਮਾਰ ਦੇ ਹੇਠ ਆ ਜਾਣਗੇ। ਤੁਸੀਂ ਇਹਨਾਂ ਲੋਕਾਂ ਦਾ ਪਿਆਰ ਦੇਖਿਆ, ਮਸੀਹ ਲੋਕਾਂ ਦਾ, ਤੁਸੀਂ ਗੁੱਸਾ ਨਹੀਂ ਦੇਖਿਆ। ਪਲੀਜ਼ ਸਾਡੀ ਬੇਨਤੀ ਆ ਭਾਨੇ ਸਿੱਧੂ ਨੂੰ ਕਿ ਇਹੋ ਜਿਹੀ ਗੰਦੀਆਂ ਹਰਕਤਾਂ ਨਾ ਕੀਤੀਆਂ ਜਾਣ। ਤੂੰ ਜਿਹੜਾ ਲੋਕਾਂ ਦਾ ਮਸੀਹਾ ਬਣਿਆ, ਤੂੰ ਜਾਂ ਕਦੀ ਕਿਤੇ 10 ਕੇ ਬੰਦੇ ਲੈ ਕੇ ਕਿਤੇ ਖਲੋ ਜਾਂਦਾ, 10 ਕੇ ਬੰਦੇ ਲੈ ਕੇ ਤੂੰ ਏਜੰਟਾਂ ਨੂੰ ਤੰਗ ਕਰਨ ਲੱਗ ਪੈਣਾ। ਤੂੰ ਲੋਕਾਂ ਦਾ ਰੱਬ ਬਣਿਆ ਪਿਆ, ਬਟ ਤੇਰੀ ਕੋਈ ਇੰਨੀ ਤੇਰੀ ਉਹ ਹਾਲਾਤ, ਉਹ ਸਿਚੁਏਸ਼ਨ ਦੇ ਉੱਤੇ ਤੂੰ ਨਹੀਂ ਹੈਗਾ ਜੋ ਤੂੰ ਚਾਹੁੰਦਾ ਆਪਣੇ ਆਪ ਨੂੰ ਦਿਖਾਉਣਾ ਕਿ ਮੈਂ ਪਤਾ ਨਹੀਂ ਕੀ ਆ। ਸੋ ਬੇਨਤੀ ਆ ਕਿ ਜੋ ਵੀ ਤੁਸੀਂ ਗੰਦੀ ਹਰਕਤ ਕੀਤੀ ਆ, ਇਹਦੇ ਲਈ ਮਾਫੀ ਮੰਗੋ ਔਰ ਪਰਮੇਸ਼ਰ ਦੇ ਕੋਲੋਂ ਮਾਫੀ ਮੰਗੋ, ਪਛਤਾਪ ਕਰੋ, ਕਿਉਂਕਿ ਇੱਕ ਨਬੀ ਦੇ ਖਿਲਾਫ ਬੋਲਣਾ, ਇੱਕ ਅਪੋਸਟਲ ਦੇ ਖਿਲਾਫ ਬੋਲਣਾ, ਇੱਕ ਪਰਮੇਸ਼ਰ ਦੇ ਦਾਸ ਦੇ ਖਿਲਾਫ ਬੋਲਣਾ, ਤੁਹਾਨੂੰ ਨਹੀਂ ਪਤਾ ਕਿ ਤੁਸੀਂ ਆਪਣੀ ਪੀੜ੍ਹੀਆਂ ਤੇ ਸ਼ਰਾਪ ਲੈ ਰਹੇ ਹੋ। ਇਸ ਚੀਜ਼ ਦਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਲੱਗੇਗਾ। ਅੱਜ ਤੁਹਾਨੂੰ ਲੱਗਦਾ ਕਿ ਅਸੀਂ 10 ਕੇ ਬੰਦੇ ਇਕੱਠੇ ਕਰਕੇ ਤੇ ਲਾਲਾ ਲਾਲਾ ਕਰ ਦਾਂਗੇ, ਤੁਹਾਡਾ ਉਹ ਹਿਸਾਬ ਆ, ਪਿੰਡ ਨੂੰ ਲੱਗੀ ਅੱਗ, ਕੁੱਤਾ ਰੂੜੀ ਦੇ ਉੱਤੇ। ਤੁਸੀਂ ਅੱਗ ਲਾਉਣ ਵਾਲਿਆਂ ਚੋਂ ਮੁੜ ਕੇ ਤੁਸੀਂ ਗਾਇਬ ਹੋ ਜਾਂਦੇ ਹੋ, ਨੁਕਸਾਨ ਲੋਕਾਂ ਨੂੰ, ਪਬਲਿਕ ਨੂੰ ਝੱਲਣਾ ਪੈਂਦਾ। ਤੋ ਸੋ ਬੇਨਤੀ ਆ ਕਿ ਨਾ ਹੀ ਮਸੀਹ ਲੋਕਾਂ ਨੂੰ ਤੰਗ ਕੀਤਾ ਜਾਏ, ਇਹਨਾਂ ਨੂੰ ਸ਼ਾਂਤ ਨੇ ਤੇ ਸ਼ਾਂਤ ਹੀ ਰਹਿਣ ਦਿੱਤਾ ਜਾਏ। ਇੰਜ ਨਾ ਹੋਵੇ ਕਿ ਤੁਸੀਂ ਇਸ ਤਰ੍ਹਾਂ ਕਰੋ ਤੇ ਨੁਕਸਾਨ ਜਿਹੜਾ ਫਿਰ ਪੰਜਾਬ ਨੂੰ ਭੁਗਤਣਾ ਪਏ। ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਪ੍ਰਸ਼ਾਸਨ ਵੀ ਇਸ ਚੀਜ਼ ਉੱਤੇ ਧਿਆਨ ਦੇਵੇ ਔਰ ਜ਼ਰੂਰ ਇਹਨਾਂ ਲੋਕਾਂ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏ। ਜੋ ਵੀ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹਨਾਂ ਦੇ ਉੱਤੇ ਕਾਰਵਾਈ ਬਣਦੀ ਆ, ਉਹ ਸਾਡੀ ਅਪੀਲ ਆ ਸਰਕਾਰ ਨੂੰ ਕਿ ਜ਼ਰੂਰ ਇਹਨਾਂ ਦੇ ਉੱਤੇ ਉਹ ਕੇਸ ਦਰਜ ਕੀਤਾ ਜਾਏ, ਮਾਮਲਾ ਦਰਜ ਕੀਤਾ ਜਾਏ, ਤਾਂ ਕਿ ਇਹੋ ਜਿਹੇ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਵਿਰੋਧੀ ਜਿਹੜੇ ਨੇ, ਜੋ ਮਸੀਹ ਕੌਮ ਨੂੰ, ਕ੍ਰਿਸਚੀਅਨਿਟੀ ਨੂੰ ਟਾਰਗੇਟ ਕਰਦੇ ਨੇ, ਉਹ ਦੁਬਾਰਾ ਨਾ ਕਰਨ। ਔਰ ਅਸੀਂ ਫਿਰ ਤੋਂ ਇੱਕ ਵਾਰੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਕਦੇ ਵੀ ਇਹੋ ਜਿਹੀਆਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਾਂਗੇ। ਅਗਰ ਤੁਸੀਂ ਨਹੀਂ ਮੰਨੇ ਤੇ ਫਿਰ ਯਾਦ ਰੱਖੋ, ਭੱਜਿਆਂ ਵਾਹਣ ਇੱਕੋ ਜਿਹੇ ਹੁੰਦੇ ਆ। ਫਿਰ ਮਨਾਉਣ ਦਾ ਤਰੀਕਾ ਕ੍ਰਿਸਚਨ ਲੋਕਾਂ ਨੂੰ ਵੀ ਆਉਂਦਾ ਔਰ ਬੜੇ ਅੱਛੇ ਤਰੀਕੇ ਨਾਲ ਆਉਂਦਾ। ਸੋ ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਵਿਸ਼ਵਾਸ ਕਰਦਾ ਕਿ ਪ੍ਰਸ਼ਾਸਨ ਜ਼ਰੂਰ ਇਸ ਗੱਲ ਦੇ ਉੱਤੇ ਗੌਰ ਕਰਨਗੇ ਔਰ ਕਾਰਵਾਈ ਕਰਨਗੇ। God bless you.